ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਪੰਜਾਬੀ ਚੈਨਲ Dhillon village food ਉੱਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਟੇਸਟੀ ਰੈਸਪੀ ਦਹੀਂ ਤੜਕੇ ਦੀ ਲੈ ਕੇ ਆਈ ਹਾਂ। ਇਹ ਜਿਹੜਾ ਦਹੀਂ ਤੜਕਾ, ਇਹ ਬਹੁਤ ਹੀ ਵਧੀਆ ਬਣਦਾ ਜੇਕਰ ਆਪਾਂ ਦਹੀਂ ਨੂੰ ਤੜਕਾ ਲਗਾਉਂਦੇ ਹਾਂ। ਜਿਵੇਂ ਕਿ ਆਪਾਂ ਕਈ ਵਾਰ ਬੋਰ ਹੋ ਜਾਂਦੇ ਹਾਂ ਦਾਲਾਂ ਸਬਜ਼ੀਆਂ ਖਾ ਕੇ, ਤਾਂ ਕਈ ਵਾਰ ਬੱਚੇ ਵੀ ਨੇ ਜਿਹੜੇ ਆਪਣਾ ਦਹੀਂ ਖਾਣਾ ਨਹੀਂ ਪਸੰਦ ਕਰਦੇ, ਤਾਂ ਤੁਸੀਂ ਇਸ ਤਰ੍ਹਾਂ ਦਹੀਂ ਨੂੰ ਤੜਕਾ ਲਗਾ ਕੇ ਖਾ ਸਕਦੇ ਹੋ ਅਤੇ ਜਿਹੜਾ ਦਹੀਂ ਤੜਕਾ ਇਹ ਬਹੁਤ ਹੀ ਸਵਾਦਿਸ਼ਟ ਲੱਗਦਾ ਏ। ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਮੇਰੀਆਂ ਰੋਜ਼ ਦੀਆਂ ਆਉਣ ਵਾਲੀਆਂ ਨਵੀਆਂ-ਨਵੀਆਂ ਵੀਡੀਓਜ਼ ਤੁਹਾਨੂੰ ਦਿਖ ਸਕਣ। ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦਿਓ ਅਤੇ ਦਹੀਂ ਤੜਕਾ ਦੀ ਰੈਸਪੀ ਦੇਖਣ ਦੇ ਲਈ ਬਣੇ ਰਹੋ ਮੇਰੇ ਨਾਲ ਵੀਡੀਓ ਦੇ ਐਂਡ ਤੱਕ। ਆਪਾਂ ਨੇ ਇੱਕ ਬਾਊਲ ਲੈ ਲਿਆ ਏ ਅਤੇ ਉਹਦੇ ਵਿੱਚ ਆਪਾਂ ਨੇ ਪਾਈਆ ਕੁ ਦੇ ਕਰੀਬ ਜਿਹੜਾ ਦਹੀਂ ਕੱਢਿਆ ਏ। ਦਹੀਂ ਆਪਾਂ ਨੇ ਫਰੈਸ਼ ਹੀ ਲਿੱਤਾ ਏ, ਤੁਸੀਂ ਮਾਰਕੀਟ ਵਾਲਾ ਦਹੀਂ ਵੀ ਯੂਜ਼ ਕਰ ਸਕਦੇ ਹੋ। ਤੁਸੀਂ ਜਿੰਨੇ ਕੁ ਦਹੀਂ ਨੂੰ ਮਤਲਬ ਕਿ ਤੜਕਾ ਲਾਉਣਾ ਚਾਹੋ ਤਾਂ ਉਨਾ ਕੁ ਦਹੀਂ ਲੈ ਸਕਦੇ ਹੋ। ਦਹੀਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਵਿਸਕਰ ਨਾਲ ਐਨ ਵਿਸਕ ਕਰ ਲੈਣਾ ਏ ਤਾਂ ਕਿ ਜਿਹੜੇ ਇਹਦੇ ਲੰਮਸ ਨੇ ਮੈਲਟ ਹੋ ਜਾਣ ਅਤੇ ਜਿਹੜਾ ਦਹੀਂ ਦਾ ਟੈਕਸਚਰ ਆ ਬਿਲਕੁਲ ਕਰੀਮੀ ਜਿਹਾ ਹੋ ਜਾਵੇ। ਅਤੇ ਦੇਖੋ, ਆਪਾਂ ਨੇ ਦਹੀਂ ਨੂੰ ਬਿਲਕੁਲ ਚੰਗੀ ਤਰ੍ਹਾਂ ਜਿਹੜਾ ਵਿਸਕਰ ਨਾਲ ਮੈਸ਼ ਕਰ ਲਿਆ ਏ ਅਤੇ ਹੁਣ ਜਿਹੜਾ ਆਪਣਾ ਦਹੀਂ ਆ ਉਹ ਬਹੁਤ ਵਧੀਆ ਕਰੀਮੀ ਟੈਕਸਚਰ ਦੇ ਵਿੱਚ ਆ ਚੁੱਕਿਆ ਏ। ਅਤੇ ਹੁਣ ਆਪਾਂ ਨੇ ਇੱਕ ਛੋਟੇ ਸਾਈਜ਼ ਦੀ ਕੜਾਹੀ ਮੈਂ ਲਈ ਆ, ਇਹਦੇ ਵਿੱਚ ਆਪਾਂ 1 ਟੇਬਲ ਸਪੂਨ ਆ ਜਿਹੜਾ ਆਇਲ ਐਡ ਕਰਾਂਗੇ। ਤੁਸੀਂ ਦੇਸੀ ਘੀ ਵੀ ਲੈ ਸਕਦੇ ਹੋ, ਆਪਾਂ ਨੇ ਸਰ੍ਹੋਂ ਦਾ ਤੇਲ ਲਿੱਤਾ ਏ। ਅਤੇ ਨਾਲ ਹੀ ਆਪਾਂ ਨੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਆਪਾਂ ਅੱਧਾ ਚਮਚਾ ਹੈ ਜਿਹੜਾ ਜੀਰਾ ਐਡ ਕਰਾਂਗੇ। ਜੀਰਾ ਐਡ ਕਰਕੇ ਆਪਾਂ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀ ਆ ਛੋਟੀ ਰਾਈ ਦਾ ਵੀ ਅੱਧਾ ਚਮਚਾ ਪਾਵਾਂਗੇ। ਰਾਈ ਤੁਸੀਂ ਬਰੀਕ ਵਾਲੀ ਹੀ ਲੈਣੀ ਆ, ਤੁਸੀਂ ਮੋਟੀ ਰਾਈ ਦਾ ਇਸਤੇਮਾਲ ਨਾ ਕਰਿਓ। ਅਤੇ ਹੁਣ ਆਪਾਂ ਨੇ ਰਾਈ ਚਟਕਣ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਨੇ 2 ਕੁ ਪਿੰਚ ਦੇ ਕਰੀਬ ਆਪਾਂ ਨੇ ਇਹਦੇ ਵਿੱਚ ਹਿੰਗ ਐਡ ਕੀਤੀ ਆ। ਜਦੋਂ ਇਹ ਸਾਰੀਆਂ ਚੀਜ਼ਾਂ ਭੁੱਜ ਜਾਣਗੀਆਂ ਤਾਂ ਆਪਾਂ ਇਹਦੇ ਵਿੱਚ ਕੜ੍ਹੀ ਪੱਤਾ ਐਡ ਕਰਾਂਗੇ। ਕੜ੍ਹੀ ਪੱਤਾ ਜਿਹੜਾ ਇਹ ਦਹੀਂ ਤੜਕੇ ਦੇ ਵਿੱਚ ਬਹੁਤ ਹੀ ਵਧੀਆ ਲੱਗਦਾ, ਇਹਦਾ ਜੋ ਟੇਸਟ ਆ ਉਹ ਵੀ ਬਹੁਤ ਵਧੀਆ ਆਉਂਦਾ ਹੈਗਾ। ਅਤੇ ਨਾਲ ਹੀ ਦੋ ਮੈਂ ਛੋਟੇ ਸਾਈਜ਼ ਦੇ ਪਿਆਜ਼ ਸੀਗੇ ਜਿਹੜੇ ਬਰੀਕ ਲੰਬੇ ਕੱਟ ਕੇ ਰੱਖੇ ਹੋਏ ਸੀਗੇ। ਹੁਣ ਆਪਾਂ ਨੇ ਪਿਆਜ਼ਾਂ ਨੂੰ ਵੀ ਚੰਗੀ ਤਰ੍ਹਾਂ ਹਲਕੀ ਹਲਕੀ ਫਲੇਮ ਦੇ ਉੱਤੇ ਭੁੰਨ ਲੈਣਾ। ਪਿਆਜ਼ਾਂ ਨੂੰ ਆਪਾਂ ਜ਼ਿਆਦਾ ਬਰਾਊਨ ਨਹੀਂ ਕਰਾਂਗੇ, ਥੋੜ੍ਹੇ ਜਿਹੇ ਟਰਾਂਸਲੂਟ ਹੋਣ ਤੱਕ ਹੀ ਆਪਾਂ ਇਹਨਾਂ ਨੂੰ ਪਕਾਵਾਂਗੇ। ਅਤੇ ਨਾਲ ਹੀ ਇਹਦੇ ਵਿੱਚ ਮੈਂ ਇੱਕ ਦੋ ਹਰੀਆਂ ਮਿਰਚਾਂ ਵੀ ਕੱਟੀਆਂ ਹੋਈਆਂ ਸੀਗੀਆਂ ਅਤੇ ਅੱਧਾ ਇੰਚ ਟੁਕੜਾ ਸੀਗਾ ਜਿਹੜਾ ਆਪਾਂ ਨੇ ਇਹਦੇ ਵਿੱਚ ਉਹਦਾ ਪਾਉਣਾ ਅਦਰਕ ਦਾ। ਅਤੇ ਨਾਲ ਹੀ ਆਪਾਂ ਨੇ ਇਹਦੇ ਵਿੱਚ ਬੇਸਿਕ ਮਸਾਲੇ ਨੇ ਉਹ ਐਡ ਕਰ ਦੇਣੇ ਨੇ। ਅੱਧਾ ਚਮਚਾ ਮੈਂ ਇਹਦੇ ਵਿੱਚ ਨੂਣ ਦਾ ਪਾਇਆ, ਅੱਧਾ ਚਮਚਾ ਹੀ ਹਲਦੀ ਦਾ ਅਤੇ ਅੱਧਾ ਚਮਚਾ ਹੀ ਇਹਦੇ ਵਿੱਚ ਮੈਂ ਧਨੀਆ ਪਾਊਡਰ ਦਾ ਪਾਇਆ ਏ। ਅਤੇ ਨਾਲ ਹੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲਿਆਂ ਨੂੰ 10 ਤੋਂ 15 ਸਕਿੰਟ ਵਾਸਤੇ ਪਕਾ ਲੈਣਾ ਏ। ਜਦੋਂ ਆਪਣੇ ਮਸਾਲੇ ਨੇ ਇਹ ਚੰਗੀ ਤਰ੍ਹਾਂ ਫੁੱਲ ਜਾਣਗੇ, ਉਦੋਂ ਤੱਕ ਆਪਾਂ ਨੇ ਇਹਨਾਂ ਨੂੰ ਪਕਾਉਂਦੇ ਰਹਿਣਾ। ਅਤੇ ਨਾਲ ਹੀ ਜਦੋਂ ਆਪਾਂ ਨੇ ਇਹਦੇ ਵਿੱਚ ਹਰੀਆਂ ਮਿਰਚਾਂ ਅਤੇ ਮੈਂ ਅਦਰਕ ਐਡ ਕੀਤਾ ਸੀਗਾ, ਉਸ ਟਾਈਮ ਜਿਹੜਾ ਮੇਰਾ ਕੈਮਰਾ ਸੀਗਾ ਉਹ ਬੰਦ ਰਹਿ ਗਿਆ ਸੀ ਅਤੇ ਮੈਂ ਔਨ ਕਰਨਾ ਭੁੱਲ ਗਈ ਸੀ, ਤਾਂ ਕਰਕੇ ਮੈਂ ਤੁਹਾਨੂੰ ਇਹਦੇ ਵਿੱਚ ਉਹ ਜਿਹੜਾ ਸਟੈਪ ਆ ਨਹੀਂ ਦਿਖਾ ਪਾਈ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲਿਆ ਏ, ਚੰਗੀ ਤਰ੍ਹਾਂ ਪਕਾ ਲਿਆ ਏ। ਅਤੇ ਹੁਣ ਆਪਾਂ ਜਿਹੜਾ ਦਹੀਂ ਸੀਗਾ ਫੈਂਟ ਕੇ ਰੱਖਿਆ ਹੋਇਆ, ਦਹੀਂ ਨੂੰ ਆਪਾਂ ਐਡ ਕਰ ਦੇਵਾਂਗੇ। ਮਸਾਲਾ ਜਿਹੜਾ ਆਪਾਂ ਨੇ ਥੋੜ੍ਹਾ ਜਿਹਾ ਠੰਡਾ ਕਰ ਲਿਆ ਸੀਗਾ ਅਤੇ ਆਪਾਂ ਨੇ ਇੰਡਕਸ਼ਨ ਦੀ ਜਿਹੜੀ ਫਲੇਮ ਆ ਉਹ ਬੰਦ ਕਰਤੀ ਸੀ, ਤਾਂ ਕਿ ਜਿਹੜਾ ਦਹੀਂ ਆਪਣਾ ਫਟੇ ਨਾ, ਅਤੇ ਨਾਲ ਦੀ ਨਾਲ ਆਪਾਂ ਨੇ ਇਹਨਾਂ ਨੂੰ ਚਲਾਉਂਦੇ ਵੀ ਰਹਿਣਾ ਹੈ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਜਲਦੀ ਤੋਂ ਜਲਦੀ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਜੇਕਰ ਤੁਸੀਂ ਮੇਰੀਆਂ ਵੀਡੀਓਜ਼ ਨੂੰ ਪਸੰਦ ਕਰਦੇ ਹੋ ਤਾਂ ਮੇਰੀਆਂ ਵੀਡੀਓਜ਼ ਨੇ ਜਿਹੜੀਆਂ ਉਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਨਾਲ ਹੀ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਕਿਹੜੀ ਰੈਸਪੀ ਆ ਜਿਹੜੀ ਪਸੰਦ ਆਈ ਆ। ਅਤੇ ਇਸੇ ਤਰ੍ਹਾਂ ਹੁਣ ਆਪਾਂ ਨੇ ਦਹੀਂ ਨੂੰ ਆ ਜਿਹੜਾ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਪਕਾ ਲੈਣਾ ਅਤੇ ਨਾਲ ਹੀ ਇਹਦੇ ਵਿੱਚ ਆਪਾਂ ਨੇ ਧਨੀਆ ਐਡ ਕਰ ਦੇਣਾ। ਇਹ ਜਿਹੜਾ ਰਾਇਤਾ ਆਪਾਂ ਨੇ ਬਣਾਇਆ ਤੜਕੇ ਵਾਲਾ, ਇਹ ਤੁਸੀਂ ਪਰੌਂਠਿਆਂ ਨਾਲ ਖਾ ਸਕਦੇ ਹੋ, ਸਬਜ਼ੀ ਦੇ ਨਾਲ ਵੀ ਲੈ ਸਕਦੇ ਹੋ, ਦਾਲ ਦੇ ਨਾਲ ਵੀ ਸਰਵ ਕਰ ਸਕਦੇ ਹੋ। ਅਤੇ ਇਸ ਨੂੰ ਖਾਣ ਦੇ ਨਾਲ ਜਿਹੜਾ ਕਿ ਰੋਟੀ ਦਾ ਟੇਸਟ ਆ ਉਹ ਬਹੁਤ ਹੀ ਵਧੀਆ ਹੋ ਜਾਂਦਾ ਹੈ ਅਤੇ ਤਬੀਅਤ ਆ ਜਿਹੜੀ ਉਹ ਵੀ ਖੁਸ਼ ਹੋ ਜਾਂਦੀ ਆ। ਬੱਚਿਆਂ ਨੂੰ ਵੀ ਇਹ ਰਾਇਤਾ ਜਿਹੜਾ ਬਹੁਤ ਪਸੰਦ ਆਊਗਾ। ਇਸੇ ਤਰ੍ਹਾਂ ਆਪਣਾ ਜਿਹੜਾ ਰਾਇਤਾ ਏ ਬਣ ਕੇ ਤਿਆਰ ਹੋ ਗਿਆ ਏ ਅਤੇ ਹੁਣ ਖਾਣ ਦੇ ਲਈ ਆਪਾਂ ਇਹਨੂੰ ਸਰਵ ਕਰਾਂਗੇ। ਅਤੇ ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਇਸੇ ਤਰ੍ਹਾਂ ਹੀ ਦਹੀਂ ਰਾਇਤਾ ਤੁਸੀਂ ਘਰ ਵਿੱਚ ਬਣਾਓ, ਆਪ ਖਾਓ ਅਤੇ ਆਪਣੀ ਫੈਮਿਲੀ ਨੂੰ ਵੀ ਖਵਾਓ। ਤੁਹਾਡਾ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ।